ਕੌਡੀ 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 ਕੌਡੀ।
ਇਹ ਵੀ ਸਮਾਂ ਆਊਗਾ, ਮਾਲਕ ਬਖਸ਼ਿਸ਼ ਕਰੇਗਾ, ਮਾਲਕ ਵੱਡਾ ਰੁਤਬਾ ਬਖਸ਼ੇਗਾ ਇਸ ਨੌਜਵਾਨ ਨੂੰ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਾਜੀ ਵਧਦਾ ਹੋਇਆ।
ਸ਼ਹਿਜ਼ਾਦ ਅਲੀ ਸ਼ਾਜੀ ਦੀ ਕਬੱਡੀ ਮੈਦਾਨ ਦੇ ਵਿੱਚ, ਦੁੱਗਾ ਵਾਲਾ ਖੁਸ਼ਦੀ ਕਬੱਡੀ ਦਾ ਪ੍ਰਿੰਸ ਸ਼ਾਜੀ, ਪ੍ਰਿੰਸ ਸ਼ਾਜੀ, ਪ੍ਰਿੰਸ ਖੁਸ਼ੀ, ਖੁਸ਼ੀ ਆਜ਼ਾਦ ਐਬਸਫੋਰਡ, ਆਜ਼ਾਦ ਐਬਸਫੋਰਡ ਪੰਜਾਬ ਕੇਸਰੀ ਫਾਈਨਲ, ਸ਼ਾਜੀ ਤੇ ਖੁਸ਼ੀ।
ਹਾਂ ਮੇਰੀ ਸਾਡੇ ਰਾਜ ਕੁੰਦਰਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਰਾਣਾ ਧਾਮੀ ਜੀ ਬਹੁਤ ਸਤਿਕਾਰਯੋਗ ਸ਼ਖਸੀਅਤ ਨੇ।
ਰਵੀ
ਰਾਣਾ ਜੀ, ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਹੈ ਤੇ ਨਾਲ ਰਾਜ ਕੁੰਦਰਾ ਜੀ, ਸਾਬੀ ਔਲਖ ਜੀ, ਬਹੁਤ ਬਹੁਤ ਧੰਨਵਾਦ। ਤੇ ਰਾਜ ਕੁੰਦਰਾ ਜੀ ਸਿਆਸਤ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੱਡੀਆਂ ਪ੍ਰਸਿੱਧੀਆਂ ਮਾਲਕ ਬਖਸ਼ੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਹਿਜ਼ਾਦਾ, ਖੇਡ ਕਬੱਡੀ। ਆ ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸੱਸੇ ਨਾਲ ਸ਼ਾਜੀ, ਆਹ ਖੱਖੇ ਨਾਲ ਖੁਸ਼ੀ, ਹਾਹੇ ਨਾਲ ਹੰਦੇ, ਦੱਦੇ ਨਾਲ ਦੂਰ, ਸੱਸੇ ਨਾਲ ਸਮਾਂ, ਬੱਲੇ ਬੱਲੇ ਹੋ ਗਈ। ਆ ਕਬੱਡੀ ਕਬੱਡੀ ਹੋਈ ਪਈ, ਕਬੱਡੀ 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 ਕਬੱਡੀ। ਛੱਡ ਵੀ ਛੱਡ ਦੇ ਨੌਜਵਾਨਾਂ, ਛੱਡ ਦੇ, ਸਮਾਂ ਮੁੱਕ ਗਿਆ। ਆਜ਼ਾਦ ਸ਼ਾਜੀ ਅਗਲੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ, ਪੈਂਦੀਆਂ ਕਬੱਡੀਆਂ ਚੜ੍ਹ ਚੜ੍ਹ ਕੇ, ਚੜ੍ਹ ਚੜ੍ਹ ਕੇ ਕਬੱਡੀਆਂ ਪੈਂਦੀਆਂ ਇੱਕ ਜ਼ੋਰ ਦੇ ਨਾਲ। ਜੇ ਛਾਤੀ ਵਿੱਚ ਬਲ ਹੋਵੇ, ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਕਬੱਡੀ ਕਬੱਡੀ ਹੁੰਦੀ ਹੋਈ। ਨਹੀਂ ਰੀਸਾਂ, ਮੁੰਡਾ ਹਵਾ ਹਵਾਈ ਹੈ। ਮੇਲਾ ਲੁੱਟ ਲਿਆ। ਸੋ ਡਰ ਨਾ ਸੂਰਮਾ, ਦਲੇਰ ਬਣ ਜਾ, ਕੁੱਖੋਂ ਜਾਏ ਤਾਈਂ ਮਾਂ ਆਖਦੀ।
ਓ ਪੁੱਤਾ ਤੂੰ ਕਬੱਡੀ ਦਾ ਪਲੇਅਰ ਬਣ ਜਾ, ਪੁੱਤਾ ਤੂੰ ਕਬੱਡੀ ਦਾ ਪਲੇਅਰ ਬਣ ਜਾ। ਲਓ ਇਹ ਕਬੱਡੀ ਦੇ ਪਲੇਅਰ ਆ ਚੜ੍ਹਦੇ ਸੂਰਜ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਧੂੜਕੋਟੀਏ ਆ ਕਾਲੇ ਦੀ ਪਈ ਹੋਈ ਕਬੱਡੀ। ਉਧਰ ਧੂੜਕੋਟ ਵਾਲਾ ਮਨਜੀਤ ਵੀ ਐਬਸਫੋਰਡ ਕਬੱਡੀ ਕਲੱਬ ਦਾ ਆ ਮੇਨ ਪ੍ਰਬੰਧਕ ਇਸ ਸਮੇਂ ਆ ਲੱਗਦਾ ਹੋਇਆ ਜ਼ੋਰ। ਆ ਦੁੱਗਾ ਵਾਲਾ ਇੱਕ ਵਾਰੀ ਫੇਰ ਦੁੱਗ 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 ਦੁੱਗ। ਆ ਦੇਖਾਂਗੇ ਕਬੱਡੀ ਦਾ ਪ੍ਰਿੰਸ, ਇਹ ਆ ਦੁੱਗਿਆਂ ਵਾਲਾ ਖੁਸ਼ੀ ਇਸ ਦੇ ਕਰ ਇੱਕ ਅੰਕ ਦਾ ਵਾਧਾ, ਤਕੜਾ ਜੱਫਾ ਖੇਡ ਮੈਦਾਨ ਦੇ ਵਿੱਚ। ਬਹੁਤ ਸੋਹਣਿਆ ਇਹ ਗਿੱਲ ਪਰਿਵਾਰ।
ਰਾਮਪੁਰ ਰਾਏਕੋਟ ਵਾਲਾ ਮਨਜੀਤ ਢੀਂਡਸਾ ਬਤੌਰੇ ਜਨਰਲ ਸਕੱਤਰ ਇਹਨਾਂ ਦੀ ਜ਼ਿੰਮੇਵਾਰੀ ਹੈ। ਜਗਦੇਵ ਰਾਮੂ ਵਾਲਾ ਤੇ ਬਲਰਾਜ ਸੰਘਾ ਜੀ, ਉਹਨਾਂ ਦਾ ਧੰਨਵਾਦ। ਬਲਰਾਜ ਸੰਘਾ ਜੀ ਕੈਸ਼ੀਅਰ ਨੇ, ਜਗਦੇਵ ਰਾਮੂ ਵਾਲਾ ਚੇਅਰਮੈਨ ਨੇ, ਮੇਜਰ ਸਿੰਘ ਜੀ ਬਰਾੜ ਪ੍ਰਧਾਨ ਜੀ, ਸਮੁੱਚੀ ਫੈਡਰੇਸ਼ਨ। ਆ ਮੈਦਾਨ ਦੇ ਫਿਰ ਹੁੰਦੀ ਹੋਈ, ਬਹਿ ਜਾ, ਬਹਿ ਜਾ। ਦੁੱਗ ਦੁੱਗ ਦੁੱਗਾ ਵਾਲਾ, ਆ ਦੁੱਗਾ ਵਾਲਾ, ਆ ਫਿਰ ਦੁੱਗਾ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ। ਕਬੱਡੀ ਕਬੱਡੀ ਹੋਈ ਪਈ, ਨਹੀਂ ਰੀਸਾਂ, ਨਹੀਂ ਰੀਸਾਂ। ਫੈਨ ਜਿਹਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਆਓ ਦੇਖੋ।
ਦੇ ਵਾਸਤੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਮੈਦਾਨ ਦੇ ਵਿੱਚ, ਗੋਲ ਜਿਹਾ ਦਾਇਰਾ, ਦੋ ਹੰਦੇ ਵਿੱਚ ਦਿਸਦੇ, ਚੜ੍ਹ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੇ ਉਹਦੇ, ਜਿਹਦੇ ਕਾਢੇ ਦੀ ਕੱਢੀ ਐ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਐ। ਕਈ ਖੇਡਣ ਸ਼ੌਕ ਨੂੰ, ਕਈ ਮਾਰੇ ਰੋਟੀ ਦੇ, ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ, ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਉਹ ਬੰਦਾ ਕੌਡੀ ਤੋਂ ਹੀਰਾ ਬਣ ਜਾਏ ਜਿਹਨੂੰ ਲੱਗ ਜਾਏ ਇਸ਼ਕ ਕਬੱਡੀ ਦਾ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ। ਏ ਖੁਸ਼ਦੀਪ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ। ਵਾਹ! ਜਦੋਂ ਖੁਸ਼ੀ ਦੇ ਮਾਤਾ ਬੱਲ ਵਾਲਾ ਹੀਰੋ ਖੇਡ ਕਬੱਡੀ ਦਾ।
ਬੱਲ ਵਾਲਾ ਹੀਰੋ ਖੇਡ ਕਬੱਡੀ ਦਾ। ਕਬੱਡੀ ਦੇ ਵਿੱਚ ਹੀਰੋ ਦੇ ਨਾਂ ਤੇ ਨਾਮ ਜਾਣਿਆ ਜਾਵੇਗਾ। ਉਸਤਾਦ ਜੀ ਨੇ ਅੱਜ ਹੀਰੋ ਕਹਿਤਾ ਮੰਨੇ ਨੂੰ। ਲਓ, ਇਸ ਸਮੇਂ ਪਈ ਹੋਈ ਕਬੱਡੀ, ਸਿਆਟਲ ਤੋਂ ਆਇਆ, ਜਿੱਥੇ ਬੋਇੰਗ ਬਣਦੇ ਆ, ਜਿੱਥੇ ਮਾਈਕਰੋਸਾਫਟ ਦੇ ਬਿਲ ਗੇਟਸ ਦੀਆਂ ਗੱਲਾਂ ਤੇ ਦੁੱਗਾ ਵਾਲਾ ਕਹਿੰਦਾ ਮੈਦਾਨ ਦੇ ਵਿੱਚ ਮੇਰੀਆਂ ਵੀ ਗੱਲਾਂ ਨੇ, ਮੇਰੀਆਂ ਵੀ ਗੱਲਾਂ ਨੇ। ਲਓ, ਸਫਲਤਾ ਇਸ ਸਮੇਂ ਆਹ ਰਾਜੇ ਦੇ ਅੱਖਰ ਦੇਖੋ, ਅੱਜ ਖਜ਼ਾਨਾ ਮੰਨ।
ਚਿੱਟੀ ਵਾਲਾ ਆ ਗਿਆ ਮੈਦਾਨ ਦੇ ਅੰਦਰ। ਹਾਂ, ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਨੰਬਰ 1 ਰੇਡਰਾਂ ਦੀ ਲਿਸਟ ਦੇ ਵਿੱਚ ਆ ਗਿਆ 2024 ਦੇ ਖੇਡ ਸੀਜ਼ਨ ਦੇ ਵਿੱਚ ਆ ਮੁੰਡਾ। ਪਰ ਦੁੱਗਾ ਵਾਲਾ ਕਹਿੰਦਾ ਨੰਬਰ 1 ਦੇ ਨਾਲ ਮੈਂ ਕਰੂੰ ਮੁਕਾਬਲਾ। ਆ ਬੱਲੇ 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 ਬੱਲੇ! ਹਾਂ। ਜਸਪਾਲ ਪੰਡਾਲ, ਗੈਰੀ ਪੰਡਾਲ, ਕਰਮਪਾਲ ਸਿੱਧੂ ਤੇ ਰਾਜਪਾਲ ਸਿੱਧੂ, ਸਵਰਨ ਸਿੰਘ ਜੀ ਸਿੱਧੂ ਸਾਹਿਬ, ਜਸਕੀਰਤ ਸਿੰਘ ਜੀ ਬਰਾੜ ਤੇ ਲਾਡੀ ਮਰੂਕ, ਸ਼ੇਰਾ ਮਰੂਕ ਉਹਨਾਂ ਦੀ ਖੇਡ ਕਲੱਬ, ਗੁਰਲਾਲ ਗਿੱਲ ਉਹਨਾਂ ਦੀ, ਮੇਜਰ ਬਰਾੜ ਉਹਨਾਂ ਦੀ। ਲਾ ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ, ਹਾਂ, ਕੋਸ਼ਿਸ਼ ਕਰਦਾ ਹੋਇਆ ਟੱਕਰਨ ਦੀ। ਕਮਾਲ ਵੀ ਮਾਰ ਦਿਓ ਤਾੜੀਆਂ ਮੁੰਡੇ ਦੇ ਵਾਸਤੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।